ਹਾਂਜੀ ਬ੍ਰਦਰ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇੱਥੇ ਸੰਗਤਾਂ ਨੂੰ ਠੰਡਾ ਮਿੱਠਾ ਜਲ ਪਿਆ ਰਹੇ?
ਅੱਜ ਬਾਈ ਜੀ ਇੱਥੇ ਸਾਡੇ ਗਊਸ਼ਾਲਾ ਪਿੰਡ ਸੰਘੇੜੇ ਵਿੱਚ ਹਰ ਸਾਲ ਦੀ ਤਰ੍ਹਾਂ ਬਾਬੇ ਦੀ ਬਰਸੀ ਮਨਾਈ ਜਾਂਦੀ ਹੈ, ਸੰਤ ਬਾਬਾ ਮੁਨੀਦਾਸ ਜੀ ਦੀ। ਇਸ ਦੇ ਸੰਬੰਧ ਵਿੱਚ ਹੀ ਠੰਡੇ ਮਿੱਠੇ ਜਲ ਦੀ ਛਬੀਲ ਲਾ ਰਹੇ ਆ, ਸੇਵਾ ਕਰ ਰਹੇ ਆ ਅਸੀਂ ਇੱਥੇ, ਜੋ ਕਿ ਹਰ ਸਾਲ ਦੀ ਤਰ੍ਹਾਂ ਮਨਾਈ ਜਾਂਦੀ ਹੈ। ਇੱਥੇ ਸੰਗਤਾਂ ਵੱਧ ਤੋਂ ਵੱਧ ਪਹੁੰਚਦੀਆਂ ਨੇ, ਇੱਥੇ ਦੂਰੋਂ ਨੇੜਿਓਂ ਸੰਗਤਾਂ ਆ ਕੇ ਦਰਸ਼ਨ ਮੇਲੇ ਦਾ ਆਨੰਦ ਲੈਂਦੀਆਂ ਨੇ।
ਵੈਸੇ ਨੌਜਵਾਨ ਸੇਵਾ ਕਰਦੇ ਨੇ?
ਵੈਸੇ
ਗਊਸ਼ਾਲਾ ਕਮੇਟੀ ਹੈ ਜੀ, ਗਊਸ਼ਾਲਾ ਕਮੇਟੀ ਹੈ ਜੀ।
ਗਊਸ਼ਾਲਾ ਕਮੇਟੀ ਵੱਲੋਂ ਸੇਵਾ ਕੀਤੀ ਜਾਂਦੀ ਹੈ ਜੀ ਹਰ ਸਾਲ ਦੀ ਤਰ੍ਹਾਂ।
ਬਹੁਤ ਨੌਜਵਾਨ ਜੁੜੇ ਹੋਏ ਆ ਜੀ ਨਾਲ, ਬਹੁਤ ਨੌਜਵਾਨ ਨਾਲ ਜੁੜੇ ਹੋਏ ਨੇ ਜੀ, ਤੇ ਵੱਡੇ ਬਜ਼ੁਰਗ ਵੀ ਨਾਲ ਨੇ ਕਿ ਮੂਹਰੇ ਦੋ ਉਹਨਾਂ ਦੀ ਵੱਡੀ ਕਮੇਟੀ ਹੈ, ਯਾਨੀ ਕਿ ਵੀ ਛੋਟੀ ਨੌਜਵਾਨਾਂ ਦੀ ਅਲੱਗ ਆ ਗਈ।
ਯਾਨੀ ਕਿ ਪੂਰੇ ਸੰਘੇੜੇ ਪਿੰਡ ਦਾ ਯੋਗਦਾਨ?
ਹਾਂਜੀ, ਪੂਰੇ ਆਸ-ਪਾਸ ਦੇ ਲਵੇ ਲਾਉਣੇ ਦੇ ਪਿੰਡਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਜੀ, ਬਰਨਾਲਾ ਸ਼ਹਿਰ ਦਾ ਵੀ ਯੋਗਦਾਨ ਆ ਜੀ, ਮਹਾਜਨ ਲੋਕਾਂ ਦਾ ਸਭ ਦਾ ਹੀ ਯੋਗਦਾਨ ਆ ਜੀ।
ਅੱਛਾ, ਇਹ ਵੀ ਕਹਿ ਸਕਦੇ ਹੋ ਜਿਹਦੀਆਂ ਮਤਲਬ ਇੱਥੋਂ ਮਨੋਕਾਮਨਾ ਪੂਰੀਆਂ ਹੁੰਦੀਆਂ, ਹਰੇਕ ਆਉਂਦਾ ਇੱਥੇ?
ਹਾਂਜੀ ਹਾਂਜੀ, ਹਰੇਕ ਆਉਂਦਾ ਜੀ, ਬਹੁਤ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਬਹੁਤ ਪਹੁੰਚੇ ਹੋਏ ਸੀਗੇ ਜੀ ਸਾਧੂ ਸੰਤ ਬਾਬਾ ਮੁਨੀਦਾਸ ਜੀ, ਤੇ ਆਏ ਸਾਲ ਹੀ ਯਾਨੀ ਕਿ ਹਰੇਕ ਦਾ ਹੀ ਯੋਗਦਾਨ ਆ, ਇਕੱਲੇ ਪਿੰਡ ਦਾ ਨਹੀਂ ਕਹਿ ਸਕਦੇ, ਲਵੇ ਲਾਉਣੇ ਦੇ ਪਿੰਡਾਂ ਦਾ ਵੀ, ਸਾਰੇ ਪਿੰਡ ਦਾ ਤਾਂ ਹੋਣਾ ਹੀ ਹੋਣਾ ਜੀ।
ਇਹ ਮਤਲਬ ਇੱਕ ਦਿਨ ਚੱਲਦਾ ਜਾਂ ਕਈ ਦਿਨ ਚੱਲਦਾ?
ਨਹੀਂ, ਇੱਕ ਦਿਨ ਚੱਲਦਾ ਜੀ। ਪਹਿਲਾਂ 3 ਦਿਨ, 2 ਦਿਨ ਪਹਿਲਾਂ ਪਾਠ ਖੋਲ੍ਹਿਆ ਜਾਂਦਾ ਜੀ, ਪਾਠ ਪ੍ਰਕਾਸ਼ ਹੋ ਜਾਂਦਾ, ਫਿਰ ਅੱਜ ਭੋਗ ਵਾਲਾ ਹੁੰਦਾ ਜੀ ਬਰਸੀ ਵਾਲੇ ਦਿਨ।
ਯਾਨੀ ਪ੍ਰੋਗਰਾਮ 2 ਦਿਨ 3 ਦਿਨ ਚੱਲਦਾ?
ਹਾਂਜੀ ਹਾਂ, 3 ਦਿਨ। ਵੈਸੇ ਰੋਟੀ ਪਾਣੀ ਸ਼ਾਮ ਨੂੰ ਤੇ 2 ਦਿਨ ਚੱਲਦਾ ਜੀ, ਪਹਿਲਾਂ ਵੀ 2 ਦਿਨ ਤੇ ਯਾਨੀ ਕਿ ਵੀ ਅੱਜ ਬਰਸੀ ਵਾਲੇ ਦਿਨ ਫਿਰ ਸਾਰਾ ਦਿਨ ਹੀ ਚੱਲਦਾ ਜੀ, ਸਵੇਰ ਤੋਂ ਲੈ ਕੇ।
ਅੱਜ ਆਪਾਂ ਲਾਸਟ ਦਿਨ ਕਹਿ ਸਕਦੇ?
ਅੱਜ ਆਪਾਂ ਲਾਸਟ ਦਿਨ ਕਹਿ ਸਕਦੇ ਹਾਂ ਜੀ, ਸਵੇਰ ਤੋਂ ਲੈ ਕੇ ਸਬੀਲ ਵੀ ਲਾਈ ਆ ਜੀ। ਪਹਿਲਾਂ ਪਾਣੀ ਲਾਉਣੇ ਹੁੰਦੇ ਆ ਤੇ ਆਈ ਵਾਰੀ ਵੀ ਲਾਉਣੇ ਆ ਫਿਲਹਾਲ, ਤੇ ਐਤਕੀਂ ਯਾਨੀ ਕਿ ਵੀ ਪਹਿਲਾਂ ਫੋਕਾ ਪਾਣੀ ਲਾਉਂਦੇ ਤੇ ਐਤਕੀਂ ਠੰਡੇ ਪਾਣੀ ਦੀ ਨਾਲ ਮਿੱਠੇ ਪਾਣੀ ਦੀ ਵੀ ਸਬੀਲ ਲਾਤੀ ਜੀ।
ਮੰਦਰ ਬਣਿਆ ਹੋਇਆ ਪਿੱਛੇ?
ਹਾਂਜੀ ਹਾਂ, ਮੰਦਿਰ ਵੀ ਬਣਿਆ ਹੋਇਆ ਜੀ, ਸ਼ਿਵਜੀ ਭਗਵਾਨ ਦਾ ਮੰਦਿਰ ਵੀ ਹੈ ਜੀ, ਬਾਬਾ ਮੁਨੀਦਾਸ ਜੀਆਂ ਦਾ ਮੰਦਿਰ ਹੈ ਤੇ ਬਾਬਾ ਆਪਣਾ ਮਹਾਵੀਰ ਬਜਰੰਗ ਬਲੀ ਦਾ ਵੀ ਮੰਦਿਰ ਹੈ ਜੀ।
ਇੱਕ ਜਿਹੜਾ ਝੂਲਾ ਝੂਟਦੇ ਆ ਜੀ ਉੱਥੇ?
ਹੈ ਜੀ?
ਝੂਲਾ, ਝੂਲਾ ਜੀ, ਝੂਲਾ।
ਉਹਦੇ ਜਿਹੜਾ ਇੱਧਰ
ਪਿੱਛੇ ਇੱਕ ਝੂਲਾ ਬਣਿਆ ਹੋਇਆ ਜਿਹਦੇ ਝੂਲਾ ਝੂਟ ਕੇ ਜਾਂਦੇ ਆ ਸਾਰੇ।
ਹਾਂ, ਉਹ ਤੇ ਸੰਗਤ ਝੂਲਾ ਝੂਟ ਜਾਂਦੀ ਹੈ ਜੀ, ਬਸ ਉਹ ਬਣਾਇਆ ਹੋਇਆ ਜੀ, ਵੈਸੇ ਵਧੀਆ ਗੱਲ ਆ, ਉਹ ਤੇ ਝੂਲਾ ਝੂਟ ਜਾਂਦਾ ਜੀ, ਬਸ ਇੰਨਾ ਉਹਦੇ ਬਾਰੇ ਕੋਈ ਉਹ ਨਹੀਂ, ਉਹ ਵੈਸੇ ਹੀ ਬਣਾਇਆ ਹੋਇਆ ਜੀ।
ਯਾਨੀ ਕਿ ਪਿੰਡ ਦੇ ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ ਹੈ।
ਮੈਂ ਕਹਿਣਾ ਜੀ ਬਹੁਤ ਵੱਡਾ ਉਪਰਾਲਾ ਜੀ, ਪਿੰਡ ਦੇ ਸਾਰੇ ਲੋਕਾਂ ਦਾ ਜੀ, ਲਵੇ ਲਾਉਣੇ ਵਾਲਿਆਂ ਦਾ ਵੀ, ਬਰਨਾਲਾ ਸ਼ਹਿਰ ਦਾ ਵੀ ਜੀ।
ਬ੍ਰਦਰ, ਗੱਲ ਕਰਦੇ ਆ ਵੀ ਤਪਦੀ ਹੋਈ ਗਰਮੀ ਆ ਜ਼ਿਆਦਾ ਹੈ ਨਾ?
ਹਾਂਜੀ ਹਾਂਜੀ।
ਸਾਰਿਆਂ ਨੂੰ ਪਤਾ, ਸਭ ਦੇ ਪਸੀਨੇ ਛੁੱਟੇ ਪਏ ਨੇ।
ਹਾਂਜੀ।
ਤਾਂ ਇਹਨੂੰ ਰੋਕਥਾਮ ਪਾਉਣ ਦੇ ਲਈ ਸਾਡੇ ਲੋਕਾਂ ਨੂੰ ਕੀ ਕਰਨਾ ਚਾਹੀਦਾ, ਕੀ ਸੰਦੇਸ਼ ਦੇਣਾ ਚਾਹੁੰਦੇ?
ਗਰਮੀ ਨੂੰ ਰੁੱਖ ਲਗਾਉਣੇ ਚਾਹੀਦੇ ਜੀ, ਵੱਧ ਤੋਂ ਵੱਧ, ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਜੀ, ਆਪਾਂ ਤਾਂ ਕਹਿੰਦੇ ਹਾਂ। ਤੇ ਵੈਸੇ ਲਾ ਵੀ ਰਹੇ ਨੇ ਜੀ ਸਾਡੇ ਇੱਥੇ, ਵੈਸੇ ਲੱਗ ਰਹੇ ਨੇ ਕਿ ਵੀ ਜਿਹੜੇ ਮੇਰੇ ਪਿਛਲੇ ਪਾਸੇ ਬਾਗ ਬਣਿਆ ਬਈ, ਪਿਛਲੀ ਸਾਈਡ ਬਹੁਤ ਵੱਡਾ ਬਾਗ ਆ ਜੀ। ਤੇ ਸਾਨੂੰ ਇੱਧਰੋਂ ਸਰੋਵਰ ਦੀ ਵੀ ਸੇਵਾ ਹੁਣ ਸਾਫ਼ ਸਫਾਈ ਕਰਤੀ ਜੀ। ਪਹਿਲਾਂ ਸਰੋਵਰ ਸੀਗਾ ਇੱਧਰ, ਮੱਸਿਆ ਭਰਦੀ ਹੁੰਦੀ ਸੀਗੀ, ਤੇ ਹੁਣ ਉਹ ਸਰੋਵਰ ਵੀ ਸਾਫ਼ ਕਰਤਾ ਜੀ। ਪਹਿਲਾਂ ਮੁਨੀਦਾਸ ਜੀ ਨੇ ਕਰਵਾਇਆ ਸੀਗਾ ਸਟਾਰਟਿੰਗ ਉਦੋਂ ਤੋਂ, ਤੇ ਹੁਣ ਉਹ ਸਾਫ਼ ਸਫਾਈਆ ਕਰਤੀ, ਅਗਲੀ ਵਾਰੀ ਤੋਂ ਉਹ ਵੀ ਚਾਲੂ ਹੋ ਜੂਗਾ ਜੀ। ਹਾਂਜੀ, ਇਹ ਜਿਹੜੀ ਸੰਗਤ ਸਾਰੀ ਸੇਵਾ ਕਰ ਰਹੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਸਾਰੇ ਨਗਰ ਦਾ ਹੀ ਧੰਨਵਾਦ ਆ ਜੀ। ਅੰਦਰ ਵੀ ਬਹੁਤ ਜ਼ਿਆਦਾ ਸੇਵਾਦਾਰ ਲੱਗੇ ਹੋਏ ਨੇ, ਇਹ ਸੇਵਾਦਾਰ ਸਵੇਰ ਤੋਂ ਲੱਗੇ ਹੋਏ ਨੇ, ਸਵੇਰ ਤੋਂ ਪਾਣੀ ਦੀ ਸੇਵਾਵਾਂ ਨਿਭਾ ਰਹੇ ਨੇ, ਤੇ ਬਹੁਤ ਵਧੀਆ ਜੀ, ਸਭ ਦਾ ਧੰਨਵਾਦ ਆ, ਧੰਨਵਾਦ।
ਹਾਂਜੀ।
ਹਾਂਜੀ, ਚੈਨਲ ਦਾ ਵੀ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੇ ਪ੍ਰਸਾਦਾ ਪਾਣੀ ਛਕ ਕੇ ਜਾਇਓ। ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਇੱਥੇ ਪਹੁੰਚੇ ਹੋ, ਸਾਡੇ ਨਗਰ ਖੇੜੇ ਆਏ ਹੋ, ਬਹੁਤ ਧੰਨਵਾਦ।